ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਫੇਰ ਤੋਂ ਆਪਾਂ ਪਹੁੰਚਿਆ ਤੁਹਾਡੇ ਆਪਣੇ ਸ਼ਹਿਰ ਪਾਤੜਾਂ ਦੇ ਵਿੱਚ। ਆਪਾਂ ਅੱਜ ਫੇਰ ਪਹੁੰਚੇ ਜੀ ਸ਼ੁਭਮ ਕਾਰ ਬਾਜ਼ਾਰ ਦੇ ਉੱਪਰ, ਤੇ ਤੁਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਵਾਸਤੇ ਆਪਾਂ ਨਵੀਆਂ ਗੱਡੀਆਂ ਲੈ ਕੇ ਹਾਜ਼ਰ ਹਾਂ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਦੋ ਭਾਗਾਂ ਦੇ ਵਿੱਚ ਵੀਡੀਓ ਹੋਊਗੀ ਕਿਉਂਕਿ ਗੱਡੀਆਂ ਬਹੁਤ ਜ਼ਿਆਦਾ ਨੇ, ਸਟਾਕ ਤੁਸੀਂ ਨਿਗਾਹ ਮਾਰ ਲਓ ਇੱਧਰ, ਬਹੁਤ ਜ਼ਿਆਦਾ ਸਟਾਕ ਹੋਇਆ ਪਿਆ। ਤੇ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਵੀਡੀਓ ਦੀ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਵੀਰੇ?
ਵਧੀਆ ਵੀਰ ਜੀ, ਹਾਂਜੀ।
ਠੀਕ ਹੈ ਜੀ। ਤੇ ਅੱਜ ਕੀ ਲੈ ਕੇ ਆਏ ਵੀਰੇ ਵੀਡੀਓ ਦੇ ਵਿੱਚ ਤੁਸੀਂ?
Fortuner ਹੈ ਜੀ।
ਹਾਂਜੀ।
18 ਮਾਡਲ ਹੈ ਆਪਣੇ ਲਵੇ।
ਠੀਕ ਹੈ ਜੀ।
ਗੱਡੀ ਨਿਊ ਬ੍ਰਾਂਡ ਹੈ, ਫਸਟ ਓਨਰ।
ਵੀ ਮਤਲਬ ਆਪਣੇ ਲਵੇ ਕਿੰਨੇ ਤੋਂ ਲੈ ਕੇ ਗੱਡੀਆਂ ਕਿੰਨੇ ਤੱਕ ਨੇ?
ਵੀਰ ਜੀ, ਤਕਰੀਬਨ ਸਾਰੀਆਂ ਖੜੀਆਂ, ਆਲਟੋ ਤੋਂ ਲਾ ਕੇ Fortuner ਤੱਕ ਸਾਰੀਆਂ ਮਿਲ ਜਾਣਗੀਆਂ ਜੀ।
ਇਹ ਆ ਬਾਈ ਵੀਡੀਓ ਦਾ ਆਪਣੀ ਦਾ ਪਹਿਲਾ ਭਾਗ, ਤੇ ਅਗਲਾ ਭਾਗ ਵੀ ਆਪਾਂ ਜਲਦੀ ਪਾਵਾਂਗੇ। ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ XUV ਗੱਡੀ ਤੋਂ।
ਹਾਂਜੀ, ਇਹ 15 ਮਾਡਲ ਹੈ ਜੀ।
ਇਹ 15 ਮਾਡਲ XUV ਹੈ ਬਾਈ।
ਹਾਂਜੀ।
ਆਜੋ ਬਾਈ, ਦਿਖਾ ਦਿਓ ਜਾ ਕੇ। ਬੰਪਰ ਵਗੈਰਾ ਓਰੀਜਨਲ ਨੇ ਵੀਰੇ? ਪੇਂਟ ਨੇਗੇ ਜਾਂ ਹਾਂ, ਪੇਂਟ ਤਾਂ ਨਹੀਂ ਹੋਏ ਬੰਪਰ ਇਹਦੇ?
ਗੱਡੀ ਤਕਰੀਬਨ ਓਰੀਜਨਲ ਹੈ ਜੀ। ਨਹੀਂ।
ਠੀਕ ਹੈ।
ਗੱਡੀ ਸਾਫ਼ ਹੈ ਬਿਲਕੁਲ, ਫਸਟ ਓਨਰ।
ਕਿੰਨਾ ਚੱਲੀ ਹੋਈ ਹੈ ਜੀ?
ਟਾਇਰ ਵਗੈਰਾ ਨਵੇਂ ਨੇ।
ਹਾਂਜੀ।
ਸੋਰੀ, ਸੈਕਿੰਡ ਓਨਰ ਹੈ ਜੀ।
ਸੈਕਿੰਡ ਓਨਰ ਹੈ ਜੀ?
ਹਾਂਜੀ।
ਕਿੰਨਾ ਕੁ ਚੱਲੀ ਹੈ ਵੀਰੇ?
ਇਹ ਚੱਲੀ ਹੋਊਗੀ ਜੀ ਲੱਖ ਦੇ ਕਰੀਬ।
ਤੇ ਪਾਸਿੰਗ ਵਗੈਰਾ ਫਿਰ ਇਹਦੀ?
ਪਾਸਿੰਗ ਹਜੇ ਪਈ ਹੈ ਜੀ 30 ਤੱਕ, 15 ਤੇ 15 30।
ਠੀਕ ਹੈ ਜੀ, ਪਾਸਿੰਗ ਵਗੈਰਾ 30 ਤੱਕ ਪਈ ਹੈ।
ਹਾਂਜੀ।
ਚੈੱਕ ਕਰਵਾ ਲਓ। ਫਰੰਟ ਸ਼ੀਸ਼ਾ ਵਗੈਰਾ ਸਾਰਾ ਕੁਝ ਨਾਲ ਦਾ?
ਸਾਰਾ ਕੁਝ ਓਕੇ ਜੀ, ਕੋਈ ਦਿੱਕਤ ਨਹੀਂ ਗੱਡੀ 'ਚ।
ਠੀਕ ਹੈ।
ਟਾਇਰ ਵੀ ਨਵੇਂ ਨੇ।
ਹਾਂ ਵੀਰੇ, ਟਾਇਰ ਵੀ ਦੇਖ ਲਓ ਤੁਸੀਂ, ਲਾਈਟ ਵੀ ਦੇਖ ਲਓ ਗੱਡੀ ਦੇ, ਬਿਲਕੁਲ ਸਾਫ ਸੁਥਰੇ ਨੇ।
ਬ੍ਰਿਜਸਟੋਨ ਦੇ।
ਤੇ ਜਿਹੜੇ XUV ਲੈਣ ਦੇ ਸ਼ੌਕੀਨ ਨੇ ਬਾਈ, ਰੇਟ ਦੱਸ ਦਿਓ ਵੀਰੇ ਦਾ।
ਇਹ ਰੇਟ ਵੀਰ ਜੀ ਆਪਾਂ ਨੂੰ 480 ਦੀ ਪੈਂਦੀ ਹੈ।
4,80,000।
ਹਾਂਜੀ।
ਤੇ NOC ਨਾਲ ਡੀਲ ਕਰਨੀ ਹੈ?
NOC ਨਾਲ ਡੀਲ ਹੈ।
ਠੀਕ ਹੈ।
ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਦੀ ਗੱਡੀ ਹੈ ਵੀ, NOC ਨਾਲ ਡੀਲ ਕਰਨੀ ਆ।
ਹਾਂਜੀ।
ਤੇ ਬਾਕੀ ਜਿਹਨੇ ਨਾਮ ਲਵਾਉਣਾ, 20-25 ਹਜ਼ਾਰ ਰੁਪਏ ਖਰਚਾ ਵੱਧ ਜਾਣਾ ਨਾ?
ਬਸ।
20-25 ਹਜ਼ਾਰ ਖਰਚਾ।
ਹਾਂ, 25-30 ਹਜ਼ਾਰ ਆਈ ਜਾਂਦੇ ਜੀ।
ਹਾਂ, 25-30 ਹਜ਼ਾਰ ਖਰਚਾ ਵੱਧ ਜਾਣਾ ਬਾਈ। ਉਸ ਤੋਂ ਬਾਅਦ ਬਈ ਤੁਹਾਡੀ ਸਾਰਿਆਂ ਦੀ ਫੇਵਰੇਟ ਗੱਡੀ ਬਈ ਆ ਗਈ Fortuner 2018।
18 ਮਾਡਲ ਹੈ ਜੀ।
18 ਮਾਡਲ ਆ ਬਈ। ਚੈੱਕ ਕਰ ਲਓ ਬਈ ਇੱਕ ਵਾਰ ਗੱਡੀ, ਦੂਰੋਂ ਖੜੀ ਕਿੰਨੀ ਸੋਹਣੀ ਲੱਗਦੀ ਆ।
ਬਿਲਕੁਲ ਸਾਫ਼ ਗੱਡੀ ਹੈ।
ਹਾਂ।
First owner.
First owner ਦੀ ਗੱਡੀ ਹੈ ਜੀ?
ਹਾਂਜੀ।
ਤੇ ਕਿੰਨਾ ਕੁ ਚੱਲੀ ਹੈ ਬਈ ਇਹ?
ਚੱਲੀ ਘੱਟ ਹੀ ਹੈ ਜੀ।
ਇਹ ਵੀ ਘੱਟ ਚੱਲੀ ਹੋਈ ਹੈ।
ਹਾਂਜੀ।
ਅੰਦਰੋਂ ਬਾਈ ਇੱਕ ਵਾਰ ਚੈੱਕ ਕਰਵਾ ਦਿਓ ਗੱਡੀ। ਇੰਟੀਰੀਅਰ ਤੁਸੀਂ ਗੱਡੀ ਦਾ ਦੇਖ ਸਕਦੇ ਹੋ ਕਿੰਨਾ ਸਾਫ ਸੁਥਰਾ ਹੈਗਾ, ਬਹੁਤ ਸਾਫ ਸੁਥਰੇ ਇੰਟੀਰੀਅਰ ਦੀ ਗੱਡੀ ਆ। ਆਟੋ ਆ ਜੀ?
ਆਟੋ।
ਆਟੋ ਗੱਡੀ ਆ ਬਾਈ, ਚੈੱਕ ਕਰਾ ਲਓ ਬਾਈ, ਬਿਲਕੁਲ ਸਾਫ ਸੁਥਰੀ ਆ। ਤੇ 2018 ਮਾਡਲ ਆ। ਬੰਪਰ ਵਗੈਰਾ ਵੀਰੇ ਫਿਰ ਟੱਚਿੰਗ ਹੈਗੀ ਇਹਨਾਂ ਦੀ?
ਬੰਪਰ ਤਾਂ ਵੀਰ ਜੀ ਪੁੱਛਿਆ ਹੀ ਨਾ ਕਰੋ, ਉਹ ਤਾਂ ਤਕਰੀਬਨ ਟੱਚਿੰਗ ਮਿਲਣਗੇ ਸਾਰੀਆਂ ਦੀ।
ਹਾਂ, ਗੱਡੀ ਦਾ ਕੋਈ ਮੇਜਰ ਪੇਂਟ ਤਾਂ ਨਹੀਂ ਪੀਸ ਹੈਗਾ?
ਗੱਡੀ ਬਾਡੀ ਲਾਈਨ ਓਰੀਜਨਲ ਹੈ। ਨਾ ਜੀ ਨਾ, ਐਕਸੀਡੈਂਟ ਦੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ, ਐਕਸੀਡੈਂਟ ਦੀ ਜ਼ਿੰਮੇਵਾਰੀ ਹੈ।
ਗੱਡੀ ਸਾਫ਼ ਹੈ।
ਕਿੰਨੇ ਦੀ ਦੇ ਦੇਣੀ ਜੀ?
ਬੰਪਰ ਤਾਂ ਟੱਚਿੰਗ ਹੋ ਹੀ ਜਾਂਦੇ ਨੇ, ਕਿਉਂ ਮਾੜਾ ਮੋਟਾ ਸਕ੍ਰੈਚ ਪੈ ਜਾਂਦਾ ਕੋਈ ਸਾਈਕਲ ਵਾਲਾ, ਬਾਈਕ, ਅੱਜ ਕੱਲ੍ਹ ਟ੍ਰੈਫਿਕ ਜ਼ਿਆਦਾ ਹੈ, ਉਹ ਨਾਰਮਲ ਗੱਲ ਹੈ।
ਹਾਂ, ਠੀਕ ਹੈ ਜੀ।
ਬਾਡੀ ਲਾਈਨ ਦੀ ਓਰੀਜਨਲ ਮਿਲੂ ਸਾਰੀ ਗੱਡੀ।
ਬੀਮਾ ਲੋਨ ਪਾਸਿੰਗ, ਬੀਮਾ ਲੋਨ ਵਗੈਰਾ ਸਾਰਾ ਕੁਝ ਓਕੇ?
ਉਹ ਸਾਰਾ ਕਲੀਅਰ ਮਿਲੂਗਾ ਜੀ, ਉਹ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਪੱਕੇ ਅੱਡੇ ਨੇ, ਕਿਹੜਾ ਕੋਈ ਐ ਮੇਲੇ 'ਚ ਬੈਠੇ ਆ।
ਹਾਂਜੀ, ਕਿੰਨੇ ਦੀ ਦੇ ਦੇਣੀ ਹੈ ਬਾਈ ਜੀ ਇਹ?
ਇਹ ਵੀਰ ਜੀ 25 ਲੱਖ ਦੀ ਹੈ, ਬਾਕੀ ਕਰ ਲਾਂਗੇ ਘੱਟ ਵੱਧ ਮੌਕੇ ਤੇ।
ਠੀਕ ਹੈ ਜੀ। ਤੇ ਲੋਨ ਕਿੰਨੇ ਦਾ ਕਰ ਦੋਗੇ ਇਹਦੇ ਉੱਪਰ?
ਲੋਨ ਹੋ ਜਾਏਗਾ ਜੀ ਇਹ ਤੇ ਜੇ ਬੈਂਕ ਤੋਂ ਕਰਾਉਣਗੇ, ਸਿਬਲ ਓਕੇ ਹੈ ਵਧੀਆ ਬੰਦੇ ਦਾ, ਤਾਂ ਬੈਂਕ ਦੇ ਦਿੰਦੇ ਤੇ 18-19 ਲੱਖ।
ਬੈਂਕ ਤੋਂ ਕਰਾਉਣਾ ਜੇ 18 19 ਲੱਖ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਣਾ ਪ੍ਰਾਈਵੇਟ ਲੋਨ ਵੀ ਕਰ ਦਿੰਦੇ ਹੋ?
ਪ੍ਰਾਈਵੇਟ ਵੀ ਕਰ ਦਿੰਦੇ ਆ। ਪ੍ਰਾਈਵੇਟ ਆਪਾਂ ਤਾਂ ਨਹੀਂ ਕਰਦੇ, ਫਰਮਾਂ ਬੈਠੀਆਂ ਨੇ, ਉਹਨਾਂ ਤੋਂ ਕਰਾ ਦਿੰਦੇ ਆ।
ਹਾਂ ਹਾਂ, ਠੀਕ ਹੈ ਜੀ। ਵੀ ਮਤਲਬ 25 ਲੱਖ ਦੀ ਗੱਡੀ ਦੇ ਉੱਪਰ ਵੀ ਪ੍ਰਾਈਵੇਟ ਲੋਨ ਹੋ ਜਾਊਗਾ?
ਹਾਂਜੀ ਹਾਂ, ਉਹ ਘੱਟ ਮਿਲੂਗਾ, ਇੰਨਾ ਨਹੀਂ ਮਿਲਣਾ, 18-19 ਨਹੀਂ ਮਿਲਣਾ, ਉਹ ਘੱਟ ਮਿਲੂਗਾ।
ਠੀਕ ਹੈ ਜੀ।
ਜਿੰਨੇ ਦੀ ਗੱਡੀ ਹੈ 50% ਹੋਊਗਾ ਪ੍ਰਾਈਵੇਟ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਧਰਲੇ ਪਾਸੇ ਬਾਈ ਚੈੱਕ ਕਰਵਾ ਦਿਓ, ਇੱਧਰ Scorpio ਖੜੀ ਹੈਗੀ, ਦੋ Scorpio ਖੜੀਆਂ ਨੇਗੀਆਂ, ਦੋਨੇ ਬਹੁਤ ਸੋਹਣੀਆਂ ਗੱਡੀਆਂ ਨੇ। ਇਹਦੇ ਬਾਰੇ ਦੇ ਦਿਓ ਜੀ ਜਾਣਕਾਰੀ।
ਇਹ 16 ਮਾਡਲ S10 ਹੈ ਜੀ Scorpio, ਬਹੁਤ ਨਵੀਂ ਕਾਰ ਹੈ, ਨਵੇਂ ਟਾਇਰ ਨੇ, ਇੰਸ਼ੋਰੈਂਸ ਫੁੱਲ ਹੈ,
2016 ਮਾਡਲ S10 Scorpio ਬਾਈ, ਚੈੱਕ ਕਰਵਾ ਦਿਓ ਗੱਡੀ। ਇੰਸ਼ੋਰੈਂਸ ਹੈਗਾ ਗੱਡੀ ਦਾ ਜੀ?
ਫੁੱਲ ਹੈ ਜੀ।
ਆ ਲਓ ਵੀ, ਅੰਦਰੋਂ ਚੈੱਕ ਕਰਵਾਓ ਗੱਡੀ ਕਿੰਨੀ ਜ਼ਿਆਦਾ ਸੋਹਣੀ ਹੈਗੀ। Interior, seat cover, matte finishing ਗੱਡੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ ਬਾਈ ਗੱਡੀ ਅੰਦਰੋਂ। ਪਿੱਛੋਂ ਵੀ ਬਾਈ ਗੱਡੀ ਚੰਗੀ ਤਰ੍ਹਾਂ ਨਾਲ ਦਿਖਾ ਦਿਆ ਕਰੋ, ਬੈਕ ਤੋਂ ਜਾ ਕੇ ਅਗਲਾ ਕਹਿ ਦਿੰਦਾ ਵੀ ਸਕ੍ਰੈਚ ਵਗੈਰਾ ਹੁੰਦੇ ਨੇ ਗੱਡੀ ਦੇ ਕਈ ਵਾਰ ਪਿੱਛੋਂ। ਬਿਲਕੁਲ ਦਿਖਾ ਦੇ, ਕੋਈ ਸਕ੍ਰੈਚ ਨਹੀਂ ਹੈਗਾ। ਔਰ ਬੰਪਰ ਤੁਹਾਨੂੰ ਦੱਸੀ ਆ ਵੀ ਹਰੇਕ ਗੱਡੀ ਦੇ ਵਿੱਚ ਹਨਾ ਟੱਚਿੰਗ ਹੋ ਜਾਂਦਾ ਆ। Fortuner ਵੀ ਬਾਈ ਪਿੱਛੋਂ ਦਿਖਾ ਦੇ ਇੱਕ ਵਾਰ ਚੰਗੀ ਤਰ੍ਹਾਂ, ਖੜੀ ਹੈਗੀ ਆਪਣੀ। ਤੇ ਵੀਰੇ ਇਹ ਕਿੰਨੇ ਦੀ ਦੇ ਦੇਣੀ ਹੈ ਜੀ ਆਪਾਂ ਨੇ?
ਇਹ 9 ਲੱਖ ਰੁਪਏ ਦੀ ਦੇ।
9 ਲੱਖ ਰੁਪਏ ਦੀ ਦੇਣੀ ਹੈ।
ਹਾਂਜੀ,
S10 2016 model S10 ਦੇ ਦੇਣੀ ਆ ਬਾਈ 9 ਲੱਖ ਰੁਪਏ, ਅਨਟੱਚ ਗੱਡੀ ਹੈ ਬਿਲਕੁਲ।
16 ਅਨਟੱਚ ਗੱਡੀ, ਨਵੇਂ ਟਾਇਰ, ਫੁੱਲ ਇੰਸ਼ੋਰੈਂਸ।
ਕਿੰਨਵਾਂ ਓਨਰ ਹੈ ਜੀ ਇਹ?
ਇਹ ਫਸਟ ਜਾਂ ਸੈਕਿੰਡ ਹੈ।
ਸੈਕਿੰਡ ਓਨਰ ਦੀ ਗੱਡੀ ਹੈ, ਠੀਕ ਹੈ ਬਾਈ। ਇਹ ਵੀ ਤੁਸੀਂ ਐਨਓਸੀ ਨਾਲ ਡੀਲ ਕਰਨੀ ਆ।
ਹਾਂਜੀ ਹਾਂਜੀ,
ਅਗਲੀ Scorpio ਤੇ ਚੱਲਦੇ ਆਂ ਬਾਈ ਜੀ, ਕਿਹੜਾ ਮਾਡਲ ਹੈ ਜੀ ਇਹ?
ਇਹ 19 ਮਾਡਲ ਹੈ ਸਰ, ਟੌਪ ਮਾਡਲ ਹੈ, S11।
S11 ਬਾਈ ਚੈੱਕ ਕਰਵਾ ਦਿਓ ਇੱਧਰ ਦੀ ਆ ਕੇ ਗੱਡੀ ਅੰਦਰੋਂ ਦਿਖਾ ਦਿਓ ਕਿੰਨੀ ਸਾਫ਼ ਸੁਥਰੀ ਗੱਡੀ ਆ। ਚੈੱਕ ਕਰਵਾ ਦਿਓ ਬਾਈ, ਬਿਲਕੁਲ ਸਾਫ਼ ਸੁਥਰੀ ਆ ਹਨਾ ਗੱਡੀ ਅੰਦਰੋਂ। ਸੀਟਾਂ ਕਵਰ, ਮੈਟ ਫਿਨਿਸ਼ਿੰਗ ਤੁਸੀਂ ਸਾਰਾ ਕੁਝ ਦੇਖ ਲਓ। ਤੇ ਘੱਟ ਚੱਲੀਆਂ ਹੋਈਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਸ਼ੁਭਮ ਮੋਟਰ ਦੇ ਉੱਪਰੋਂ। ਤੇ ਗੱਡੀ ਬਿਲਕੁਲ ਸਾਫ਼ ਸੁਥਰੀ ਆ ਬਾਈ। ਕਿੰਨੇ ਦੀ ਦੇ ਦੇਣੀ ਆ ਵੀਰੇ ਇਹ ਗੱਡੀ?
ਇਹ ਵੀਰ ਜੀ 12.5 ਚ ਪਊ।
12.5 ਲੱਖ ਦੀ, ਠੀਕ ਹੈ ਜੀ।
ਹਾਂਜੀ,
ਮਾਣ ਤਾਨ ਬਾਈ ਜੀ,
ਕੋਈ ਗੱਲ ਨਹੀਂ ਜੀ, ਹੋਇਆ ਕਰ ਦਾਂਗੇ ਮੌਕੇ ਤੇ ਬਈ,
ਹਾਂ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਕਰਨਾ ਮਾਨਤਾਨ ਪੂਰਾ ਵਧੀਆ, ਠੀਕ ਆ ਬਾਈ।
ਕਰ ਦਾਂਗੇ ਪੂਰਾ ਵਧੀਆ ਕਰ ਦਾਂਗੇ
ਮਾਨਤਾਨ ਪੂਰਾ ਵਧੀਆ ਕਰ ਦੇਣਗੇ, ਪਰ ਤੁਸੀਂ ਆਪਣੀ ਵੀਡੀਓ ਸ਼ੇਅਰ ਕਰਕੇ ਆਉਣੀ ਅੱਗੇ ਤੋਂ ਅੱਗੇ, ਠੀਕ ਆ।
ਪੂਰਾ ਕਰ, ਹਾਂ ਕੋਈ ਦਿੱਕਤ।
ਸ਼ੁਭਮ ਮੋਟਰ ਪਾਤੜਾਂ ਤੇ ਆ ਜਿਓ। ਤੇ ਅਗਲੀ ਗੱਡੀ ਤੇ ਚੱਲਦੇ ਆਂ ਜੀ ਆਪਾਂ। ਇੱਧਰ ਟਿਓਸ ਖੜੀ ਆ, ਇਹ ਵੀ ਵੀਰੇ ਆਪਣੀ ਵਾ?
ਹਾਂਜੀ ਹਾਂਜੀ, ਇਹ 15 ਮਾਡਲ ਹੈ ਜੀ।
ਹਾਂ, 2015 ਮਾਡਲ ਦੀ ਟਿਓਸ ਆ ਬਾਈ। ਚੈੱਕ ਕਰਵਾ ਦਿਓ ਇੱਧਰੋਂ ਵੀ, ਗੱਡੀ ਬਿਲਕੁਲ ਸਾਫ਼ ਸੁਥਰੀ ਆ। ਅੰਦਰੋਂ ਇੰਟੀਰੀਅਰ ਚੈੱਕ ਕਰਵਾ ਦਿਓ ਜੀ। ਲਓ ਵੀ ਮਿੱਤਰੋ, ਜਿਹਨੇ ਕਿਹਾ ਛੋਟੀਆਂ ਗੱਡੀਆਂ ਲੈਣੀਆਂ ਨੇ ਉਹ ਵੀ ਮਿਲ ਜਾਣਗੀਆਂ, ਵੱਡੀਆਂ ਗੱਡੀਆਂ ਲੈਣੀਆਂ ਨੇ। ਜ਼ਿਆਦਾਤਰ ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ ਆਪਾਂ ਵੱਡੀਆਂ ਗੱਡੀਆਂ ਕਵਰ ਕਰਨ ਦੀ। ਜਿਵੇਂ ਹੁਣ ਤੁਹਾਨੂੰ ਪਹਿਲਾਂ ਆਪਾਂ ਨੇ Scorpio ਦਿਖਾਤੀ, Fortuner ਦਿਖਾਤੀਆਂ, ਮੂਹਰੋਂ ਦਿਖਾ ਦੇ ਬਈ ਚੰਗੀ ਤਰ੍ਹਾਂ। ਹੋਰ ਗੱਡੀਆਂ ਵੀ ਖੜੀਆਂ ਨੇ ਆਪਣੇ ਲਵੇ। ਲਓ ਵੀ ਮਿੱਤਰੋ, ਕਿੰਨੇ ਦੀ ਦੇ ਦੇਣੀ ਆ ਵੀਰੇ ਗੱਡੀ ਇਹ?
ਇਹ ਗੱਡੀ ਪੈ ਜਾਏਗੀ ਆਪਾਂ ਨੂੰ ਜੀ 340 ਚ,
3 ਲੱਖ ਤੇ 40, 2015 ਮਾਡਲ ਵੀਰੇ, 2015 ਮਾਡਲ ਆ ਜੀ, 3 ਲੱਖ ਤੇ 40 ਦੀ ਦੇ ਦੇਣੀ ਆ ਤੁਹਾਨੂੰ ਇਟਿਓਸ, ਠੀਕ ਆ।
15 ਮਾਡਲ ਹੈ ਜੀ। ਹਾਂਜੀ, ਇਹ ਡਿਜ਼ਾਇਰ ਹੈ ਜੀ 16 ਮਾਡਲ।
ਇੱਧਰ ਆ ਜਾਓ, 2016 ਮਾਡਲ ਦੀ ਡਿਜ਼ਾਇਰ ਚੈੱਕ ਕਰਵਾਓ ਬਈ ਗੱਡੀ ਅੰਦਰੋਂ।
ਹਾਂਜੀ, 3,90,000 ਚ ਪਊ।
3,90,000 ਚ 16 ਮਾਡਲ ਦੇ ਦੇਣਾ ਬਈ।
ਗੱਡੀ ਸਾਫ਼ ਹੈ, ਪਹਿਲੇ ਨਾਮ ਹੈ।
ਪਹਿਲਾਂ ਗੱਡੀ ਚੈੱਕ ਕਰਵਾ ਦਿਓ, ਆਲਾ ਦੁਆਲਾ ਦਿਖਾ ਦਿਓ ਤੇ ਫਿਰ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਦਿਓ।
16 ਮਾਡਲ ਦੀ ਸਵਿਫਟ ਡਿਜ਼ਾਇਰ ਦੇ ਦੇਣੀ ਬਾਈ। ਗੱਡੀ ਬਿਲਕੁਲ ਸਾਫ਼ ਸੁਥਰੀ ਆ, ਬਹੁਤ ਸੋਹਣੀ ਗੱਡੀ ਲੱਗਦੀ ਆ ਯਾਰ ਹਨਾ, ਅੰਦਰ ਖੜੀ ਵੀ ਦੇਖੋ। ਬਾਕੀ ਮੇਜਰ ਐਕਸੀਡੈਂਟ ਵਗੈਰਾ ਦੀ ਇਹਨਾਂ ਦੀ ਗਾਰੰਟੀ ਹੁੰਦੀ ਆ ਤੇ ਗੱਡੀ ਦਾ ਕੋਈ ਵੀ ਪੀਸ ਆ ਤੁਹਾਨੂੰ ਹਨਾ ਪੇਂਟ ਨਹੀਂ ਮਿਲਣਾ ਹੈਗਾ। ਸਾਰੀ ਓਰੀਜਨਲ ਪੇਂਟ ਦੀ ਗੱਡੀ ਹੁੰਦੀ ਨੇ ਜੀ ਆਪਣੇ ਲਈ।
ਹਾਂਜੀ ਹਾਂਜੀ, ਚਲੋ ਐ ਵਿੱਚ ਹੁੰਦੀ ਆ ਵੀ ਨੇ ਟੱਚਿੰਗ ਫਚਿੰਗ ਥੋੜੀਆਂ ਮੋਟੀਆਂ, ਕੋਈ ਓਰੀਜਨਲ ਪੇਂਟ ਦੀ ਵੀ ਹੁੰਦੀ ਹੈ, ਕਿਸੇ ਦੇ ਇੱਕ ਦੋ ਪੀਸ ਪੇਂਟ ਵੀ ਹੁੰਦੇ ਆ।
ਲਓ ਜੀ, ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ 3,90,000 ਦੀ ਦੇ ਦੇਣੀ ਆ, 2016 ਮਾਡਲ ਡਿਜ਼ਾਇਰ।
ਇਹ ਤਾਂ
ਠੀਕ ਆ ਬਾਈ, ਠੀਕ ਹੈ ਜੀ।
ਜੇ 17 ZD plus ਟੌਪ ਮਾਡਲ ਹੈ।
ਟੌਪ ਮਾਡਲ ਹੈ ਜੀ।
ਹਾਂਜੀ, ਗੱਡੀ ਸਾਫ।
ਚੈੱਕ ਕਰਵਾਓ ਬਾਈ ਅੰਦਰੋਂ ਗੱਡੀ, ਆਲੇ ਦੁਆਲੇ ਗੱਡੀ ਚੈੱਕ ਕਰਾ ਦਿਓ।
ਹਾਂਜੀ ਹਾਂਜੀ
2017 ਮਾਡਲ ਦੀ ਬਰੀਜ਼ਾ ਗੱਡੀ ਆ। ਲਓ ਵੀ ਮਿੱਤਰੋ, ਦਿਖਾ ਦਿਓ ਗੱਡੀ ਅੰਦਰੋਂ। ਮੇਰੇ ਖਿਆਲ ਨਾਲ ਸਾਰੀਆਂ ਹੁਣ ਆਪਣੇ ਲਵੇ ਬਰੀਜ਼ਾ ਖੜੀਆਂ ਨੇ ਜੀ। ਇਹ ਤੋਂ ਬਾਅਦ ਕਿੰਨੇ ਕੁ ਕੁਆਂਟੀਟੀ ਆ ਜੀ ਬਰੀਜ਼ਾ ਗੱਡੀਆਂ ਦੀ ਆਪਣੇ ਲਵੇ?
ਹਾਂਜੀ ਹਾਂਜੀ, ਚਾਰ ਖੜੀਆਂ ਜੀ।
ਚਾਰ ਖੜੀਆਂ ਨੇ ਬਾਈ ਬਰੀਜ਼ਾ। ਸਾਰੀਆਂ ਹੀ ਗੱਡੀਆਂ ਉੱਚੇ ਮਾਡਲ ਵਾਲੀਆਂ ਨੇ, ਸਾਫ਼ ਸੁਥਰੀਆਂ। ਗੱਡੀਆਂ ਦੇ ਟਾਇਰ ਚੈੱਕ ਕਰਵਾ ਦਿਓ ਬਾਈ, ਬਹੁਤ ਸਾਫ਼ ਸੁਥਰੇ ਗੱਡੀ ਦੇ ਟਾਇਰ ਨੇਗੇ। ਅੰਦਰੋਂ ਵੀ ਇੰਟੀਰੀਅਰ ਤੁਸੀਂ ਦੇਖ ਹੀ ਲਿਆ। ਕਿੰਨੇ ਦੀ ਦੇ ਦੇਣੀ ਆ ਬਾਈ ਜੀ ਗੱਡੀ?
ਇਹ 6.5 ਚ ਪਈ।
6.5 ਲੱਖ ਰੁਪਏ ਦੀ ਦੇ ਦੇਣੀ ਆ ਬਾਈ, 2017 ਮਾਡਲ। ਠੀਕ ਹੈ ਜੀ। ਚਲੋ ਅਗਲੀ ਬਰੀਜ਼ਾ ਤੇ ਚੱਲਦੇ ਹਾਂ ਆਪਾਂ।
ਹਾਂਜੀ,
ਇੱਧਰ ਗ੍ਰੇ ਕਲਰ ਦੀ ਖੜੀ ਹੈ ਬਾਈ, ਇਹ ਵੀ ਦਿਖਾ ਦਿਓ ਬਾਈ।
ਇਹ 16 ਮਾਡਲ ਹੈ ਜੀ।
ਇਹ 2016 ਮਾਡਲ ਆ, 17 ਮਾਡਲ ਦਿਖਾਈ ਆ ਹੁਣ ਤੁਹਾਨੂੰ, ਤੇ ਇਹ ਹੈਗੀ 16 ਮਾਡਲ ਗੱਡੀ। ਅਲੋਏ ਟਾਇਰ ਇਹਦੇ ਵੀ ਗੱਡੀ ਦੇ ਚੈੱਕ ਕਰ ਲਓ ਬਾਈ, ਸਾਰਾ ਕੁਝ ਗੱਡੀ ਦਾ ਸਾਫ਼ ਸੁਥਰਾ। ਆ ਜਾਓ ਵੀ ਅੰਦਰ ਇੰਟੀਰੀਅਰ ਚੈੱਕ ਕਰਵਾ ਦੇ ਗੱਡੀ ਦਾ, ਸੀਟਾਂ ਦਿਖਾ ਦੇ ਬਾਈ, ਕਵਰ ਵਗੈਰਾ ਦਿਖਾ ਦੇ। ਠੀਕ ਆ। ਬਾਕੀ ਜੇ ਕਿਸੇ ਨੇ ਬਾਹਲੀ ਜਾਣਕਾਰੀ ਲੈਣੀ ਆ, ਕੋਈ ਫੋਟੋਆਂ ਮੰਗਾਉਣੀਆਂ ਹੁੰਦੀਆਂ ਨੇ ਗੱਡੀ ਦੀਆਂ, ਵੀਡੀਓ ਮੰਗਾਉਣੀਆਂ, ਤਾਂ ਬਾਈ ਉਰੀਆਂ ਦਾ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਜਾਣਕਾਰੀ ਲੈ ਸਕਦੇ ਹੋ ਕਾਲ ਕਰਕੇ, ਜਾਂ ਤੁਸੀਂ ਪਾਤੜਾਂ ਆ ਕੇ ਵਿਜ਼ਿਟ ਕਰ ਸਕਦੇ ਹੋਗੇ। ਸਾਫ਼ ਸੁਥਰੀਆਂ ਗੱਡੀਆਂ ਲੈਣੀਆਂ ਨੇ ਜੇ ਤੁਸੀਂ ਨੇ ਤਾਂ। ਬਾਈ ਜੀ ਰੇਟ ਦੱਸ ਦਿਓ ਜੀ ਗੱਡੀ ਦਾ ਇਹਦਾ।
ਇਹਦਾ ਰੇਟ 5.80 ਹੈ ਜੀ।
ਇਹਦਾ 580 ਹੈ ਜੀ ਬਾਈ, 5,80,000 ਦੀ ਦੇ ਦੇਣੀ ਆ ਬਰੀਜ਼ਾ 2016 ਮਾਡਲ। ਠੀਕ ਹੈ ਜੀ। ਅਗਲੀ ਗੱਡੀ ਤੇ ਚੱਲਦੇ ਹਾਂ ਬਾਈ।
19 ਮਾਡਲ ਹੈ ਬਰੇਜਾ ZDI।
ਇਹ 19 ਮਾਡਲ ਹੈ ਜੀ। ਠੀਕ ਹੈ ਜੀ, ਟੌਪ ਮਾਡਲ ਹੈ ਜੀ।
ਹਾਂਜੀ ਹਾਂ, ਟੌਪ ਹੀ ਹੈ, ਗੱਡੀ ਸਾਫ।
ਹਾਂ ਬਈ, ਚੈੱਕ ਕਰਵਾ ਦਿਓ। ਇਹ ਵੀ ਗੱਡੀ ਬਿਲਕੁਲ ਸਾਫ਼ ਸੁਥਰੀ ਆ। ਤੇ ਆ ਜਾਓ ਬਈ, ਅੰਦਰੋਂ ਵੀ ਤੁਹਾਨੂੰ ਹੁਣ ਗੱਡੀ ਚੈੱਕ ਕਰਵਾ ਦਿੰਦੇ ਆ। 2019 ਮਾਡਲ ਦੀ ਬਰੀਜ਼ਾ ਹੈਗਾ। ਅੰਦਰੋਂ ਨਾ ਚੰਗੀ ਤਰ੍ਹਾਂ ਸੀਟ ਕਵਰ ਦਿਖਾ ਕੇ ਬਈ, ਨਾਲੇ ਗੱਡੀ ਦੇ ਟਾਇਰ ਦਿਖਾ ਦਿਆ ਕਰ। ਫਿਰ ਤਾਂ ਟਾਇਰ ਵਗੈਰਾ ਸਾਰੇ ਵਧੀਆ ਓਰੀਜਨਲ ਪਏ ਨੇ ਜੀ।
ਹਾਂਜੀ ਹਾਂਜੀ,
ਲਓ ਵੀ ਚੈੱਕ ਕਰਵਾ ਦਿਓ ਵੀ ZDI 2019 model. ਠੀਕ ਹੈ ਜੀ। ਕਿੰਨੇ ਦੀ ਦੇ ਦੇਣੀ ਆ ਬਾਈ ਜੀ?
ਇਹ ਗੱਡੀ ਪੈ ਜਾਏਗੀ ਸਰ ਆਪਾਂ ਨੂੰ 7.5 ਦੀ।
7.5 ਲੱਖ ਰੁਪਏ ਦੀ ਦੇ ਦੇਣੀ ਆ ਬਾਈ ਬਰੀਜ਼ਾ 2019 ਮਾਡਲ।
ਹਾਂਜੀ ਹਾਂਜੀ,
ਇੱਕ ਹੋਰ ਬਰੀਜ਼ਾ ਖੜੀ ਆ ਆਪਣੇ ਲਵੇ, ਆਖਰੀ ਬਰੀਜ਼ਾ ਇਹ ਵੀਡੀਓ ਦੀ, ਤੇ ਚੈੱਕ ਕਰਵਾ ਦਿਓ।
ਇਹ 17 LD plus.
ਇਹ 17 ਜੀ।
ਹਾਂਜੀ,
ਠੀਕ ਹੈ ਜੀ, 2017 ਮਾਡਲ ਆ ਬਾਈ। ਗੱਡੀ ਚੈੱਕ ਕਰਵਾਓ, ਇਹ ਵੀ ਸਾਫ਼ ਸੁਥਰੀ ਆ ਗੱਡੀ। ਆਲਮੋਸਟ ਹਨਾ ਅੰਦਰੋਂ ਦਿਖਾਉਣ ਦੀ ਇੰਨੀ ਲੋੜ ਵੀ ਨਹੀਂ, ਕਿਉਂਕਿ ਆਪਣੇ ਲਵੇ ਸਾਰੀਆਂ ਇੰਟੀਰੀਅਰ ਦੀਆਂ ਸਾਫ਼ ਪਈਆਂ ਹੁੰਦੀਆਂ ਨੇ ਗੱਡੀਆਂ।
ਬਸ ਬਾਹਰੋਂ ਹੀ ਪਤਾ ਲੱਗ ਜਾਂਦਾ ਜੀ ਚੀਜ਼
ਹਾਂ, ਬਿਲਕੁਲ ਸਾਫ਼ ਸੁਥਰੀਆਂ ਨੇ। ਜਿਹੜੀ ਕੋਈ ਗੱਡੀ ਹਨਾ ਇਦਾਂ ਦੀ ਹੁੰਦੀ ਆ, ਉਹ ਤਾਂ ਨਾ ਅਸੀਂ ਵੀਡੀਓ ਦੇ ਵਿੱਚ ਦਿਖਾਈਏ ਤੇ ਨਾ ਬਾਈ ਹੋਰੀ ਸਮਾਨ ਰੱਖਦੇ ਨੇ ਇਦਾਂ ਦਾ ਹਨਾ, ਬਿਲਕੁਲ ਸਾਫ਼ ਸੁਥਰਾ।
ਨਾ, ਮਾੜੀ ਚੀਜ਼ ਕੋਈ ਵੀ ਨਹੀਂ ਮਿਲੂ ਆਪਣੇ।
ਤੇ ਬਾਈ ਬਾਕੀ ਜੇ ਹਨਾ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੁੰਦੀ ਹੈਗੀ ਕੋਈ, ਵੀਡੀਓ ਦੇ ਵਿੱਚ ਗੱਡੀਆਂ ਖਾਸੀ ਹੋ ਜਾਂਦੀਆਂ ਨੇ, ਤਾਂ ਕਰਕੇ ਅਸੀਂ ਇੰਨੀਆਂ ਕਵਰ ਨਹੀਂ ਕਰ ਸਕਦੇ, ਤਾਂ ਬਾਈ ਹੋਰੀਆਂ ਦਾ ਨੰਬਰ ਦਿੱਤਾ ਹੁੰਦਾ ਸਕਰੀਨ ਦੇ ਉੱਪਰ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਹੋਰ ਵੀ ਲੈ ਸਕਦੇ ਹੋ।
ਚੱਲ ਹੁਣ ਆਪਾਂ ਵੱਧਦੇ ਹਾਂ ਮਿੱਤਰੋ ਅਗਲੀ ਵੀਡੀਓ ਵੱਲ। ਇਹ ਵੀਡੀਓ ਇੱਥੇ ਤੱਕ ਦੀ। ਵੀਡੀਓ ਨੂੰ ਕਰ ਦਿਓ ਆਪਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ।